ਹੁਣ ਆਰਓ ਕਿਵੇਂ ਲੱਗੇ ਸਾਡੇ ਘਰਾਂ 'ਚ? ਸਰਕਾਰ ਨੇ ਥੋੜਾ ਲਵਾਏ ਧੱਕੇ ਨਾਲ।
ਰੀਸੋ ਰੀਸ।
ਰੀਸੋ ਰੀਸ ਦਾ ਮਤਲਬ ਸਮਝੋ ਨਾ। ਮੰਨ ਲਓ ਤੁਸੀਂ ਰਹਿ ਰਹੇ ਹੋ ਪਿੰਡ 'ਚ, ਫੁੱਫੜ ਰਹਿੰਦਾ ਤੁਹਾਡਾ ਸ਼ਹਿਰ ਬਠਿੰਡੇ।
ਹਾਂ।
ਹੁਣ ਫੁੱਫੜ ਜਦੋਂ ਪਿੰਡ ਆਏਗਾ, ਉਹ ਕੀ ਕਹੇਗਾ? ਆ ਕੇ ਆਉਂਦੇ ਕੀ ਕਹਿਣਾ ਉਹਨੇ?
ਹੂੰ ਹਾਂ, ਨਹੀਂ ਜੇ ਪਾਣੀ ਨਲਕੇ ਵਾਲਾ ਦੇਤਾ, ਉਹਦਾ ਟੇਸਟ ਨਾ ਹੋਇਆ ਤਾਂ ਉਹਨੂੰ ਕਹਿੰਦਾ ਆਰਓ ਲੱਗਿਆ ਨਹੀਂ।
ਆਰਓ ਲੱਗਿਆ? ਉਹਨੇ ਸਵਾਲ ਹੀ ਕਰਨਾ ਨਾ।
ਹਾਂ ਹਾਂ
ਹੁਣ ਗੱਲ ਫੁੱਫੜ ਨੇ ਕਹਿ ਦਿੱਤੀ ਆ, ਗੱਲ ਮਾਸੜ ਨੇ ਕਹਿ ਦਿੱਤੀ ਆ, ਤੇ ਆਰਓ ਤਾਂ ਲਵਾਉਣਾ ਪੈਣਾ। ਪਹਿਲੇ ਦਿਨ ਜਦੋਂ ਆਰਓ ਲੱਗੇ ਆ, ਠੀਕ ਹੈ, ਲੋਕਾਂ ਨੂੰ ਦਿਖਾਇਆ ਗਿਆ ਤੁਹਾਡਾ ਪਾਣੀ ਗੰਦਾ, ਟੀਡੀਐਸ ਲੈਵਲ ਦਿਖਾਇਆ ਗਿਆ, ਆਰਓ ਲਗਾਇਆ ਗਿਆ।
ਹੂੰ
ਅੱਜ ਦਸ ਪੰਦਰਾਂ ਸਾਲ ਦੀ ਜਰਨੀ ਤੋਂ ਬਾਅਦ ਹੁਣ ਇਹ ਰੌਲਾ ਪੈ ਰਿਹਾ ਕਿ ਉਹੀ ਆਰਓ ਦਾ ਪਾਣੀ ਪੀਣਾ ਤੁਹਾਡੇ ਗੋਡੇ ਛੇਤੀ ਖਰਾਬ ਹੋ ਰਹੇ।
ਆਰਓ ਸਾਫ਼ ਨਹੀਂ ਕਰਦਾ ਪਾਣੀ ਨੂੰ?
ਪਾਣੀ ਨੂੰ ਸਾਫ਼ ਕਰਦਾ ਜੀ, ਪਰ ਉਹ ਸਭ ਕੁਝ ਸਾਫ਼ ਕਰਦਾ।
ਹਾਂ। ਅੱਛਾ।
ਠੀਕ ਹੈ, ਪਾਣੀ ਦੇ ਅੰਦਰ ਜਿਹੜੇ ਜ਼ਰੂਰੀ ਮਿਨਰਲ ਹੈ, ਜਿਨ੍ਹਾਂ ਨਾਲ ਤੁਹਾਡਾ ਕੈਲਸ਼ੀਅਮ ਹੱਡੀ ਤਿਆਰ ਹੋਣੀ ਹੈ, ਉਹਨੇ ਉਹਨੂੰ ਵੀ ਬਿਲਕੁਲ ਡਿਟੌਕਸੀਫਾਈ ਕਰ ਦੇਣਾ ਬਿਲਕੁਲ। ਇੱਕ ਉਹ ਫਿਰ ਉਹਦੀ ਜਿਹੜੀ ਫਾਰਮ ਹੁੰਦੀ ਨਾ, ਉਹਦਾ ਪੀਐਚ ਡਾਊਨ ਆ ਜਾਂਦਾ। ਟੀਡੀਐਸ ਕੀ ਹੈ? ਟੋਟਲ ਡਿਸੋਲਵ ਸੋਲਟਸ। ਉਹਦੇ ਅੰਦਰ ਜਿਹੜੇ ਘੁਲਣਸ਼ੀਲ ਚੀਜ਼ਾਂ ਨੇ, ਉਹ ਕਿੰਨੇ ਪਰਸੈਂਟ ਨੇ, ਉਹਦਾ ਇੱਕ ਮਾਪਦੰਡ ਹੈ। ਜਦੋਂ ਮਾੜੀਆਂ ਕੱਢਦਾ, ਨਾਲ ਚੰਗੀਆਂ ਵੀ ਕੱਢਦਾ ਨਾ, ਉਹਨੂੰ ਨਹੀਂ ਪਤਾ ਨਾ ਚੰਗੀ ਮਾੜੀ ਕਿਹੜੀ, ਤਾਂ ਉਹ ਇੱਕ ਪਾਣੀ ਫਿਰ ਐਸਿਡ ਫਾਰਮ 'ਚ ਚੱਲ ਜਾਂਦਾ, ਫਿਰ ਉਹ ਐਸਿਡ ਬਣ ਜੋ ਜਿਹਨੂੰ ਤੁਸੀਂ ਰੈਗੂਲਰ 'ਚ ਪੀਂਦੇ ਹੋ ਤਾਂ ਤੁਹਾਡੇ ਬਾਡੀ ਨੂੰ ਜਿਹੜੀ ਉਹਦੇ ਤੋਂ ਚਾਹੀਦੇ ਸੀ ਤ੍ਰਿਪਤੀ ਲੈਣ ਵਾਲੇ।
ਹੂੰ
ਇਸੇ ਕਰਕੇ ਆਰਓ ਦਾ ਪਾਣੀ ਪੀ ਕੇ ਤੁਹਾਡੀ ਪਿਆਸ ਸ਼ਾਂਤ ਨਹੀਂ ਹੁੰਦੀ, ਬੁੱਲ ਸੁੱਕਦੇ ਨੇ। ਅੱਛਾ, ਹੋਰ ਵੀ ਤੁਹਾਨੂੰ ਦੱਸਦਾ, ਰੈਗੂਲਰ ਪੀਣ ਨਾਲ ਤੁਹਾਨੂੰ ਇਹ ਅਹਿਸਾਸ ਹੋਣਾ ਵੀ ਬੰਦ ਹੋ ਜਾਂਦਾ ਕਿ ਮੇਰੇ ਬੁੱਲ ਸੁੱਕਦੇ ਆ।
ਅੱਛਾ।
ਹਾਂ, ਉਹਦੇ ਨਾਲ ਫਿਰ ਉਹ ਜਿਹੜੇ ਸਿਗਨਲ ਦੇਣ ਵਾਲੇ ਜਿਹੜੇ ਅ, ਆਪਣੇ ਅੰਦਰ ਗ੍ਰੰਥੀਆਂ ਲੱਗੀਆਂ ਨੇ, ਜਿਹਦੇ ਤੁਹਾਨੂੰ ਫੀਲਿੰਗ ਆਉਣੀ ਯਾਰ ਮੇਰੇ ਬੁੱਲ ਸੁੱਕ ਰਹੇ, ਉਹ ਵੀ ਘਟ ਜਾਂਦੀ ਹੈ ਰੈਗੂਲਰ ਚ ਅਸੀਂ ਪੀਂਦੇ।